YouTube page ਉੱਪਰ ਸਾਰਿਆਂ ਦਾ, ਅਸੀਂ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਾਡਾ ਸਮਾਜ ਦਿਨ ਬ ਦਿਨ ਪਿਛੜ ਰਿਹਾ ਹੈ। ਡਿਵੈਲਪਮੈਂਟ ਪੱਖੋਂ ਅੱਜ ਸਾਡੇ ਸਮਾਜ ਦੇ ਵਿੱਚ ਇੰਨਾ ਮਾੜਾ ਹਾਲ ਹੈ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਖਾਸ ਕਰ ਆਪਾਂ ਕਹੀਏ ਕਿ ਕੋਈ ਵੀ ਵੱਡੀ ਆਪਾਂ ਅਗਰ ਕੰਪਨੀ ਦੀ ਗੱਲ ਕਰਦੇ ਹਾਂ, ਫਰਮ ਦੀ ਗੱਲ ਕਰਦੇ ਹਾਂ, ਤਾਂ ਉਹ ਕੋਈ ਵੀ ਇੱਥੇ ਆਪਣਾ ਇੰਡਸਟਰੀ, ਆਪਣਾ ਕੰਮ ਕਰਨ ਨੂੰ ਤਿਆਰ ਨਹੀਂ ਹੈ। ਤੇ ਸਾਡੇ ਜਿਹੜੇ ਲੋਕ ਨੇ ਵਿਚਾਰੇ ਇੰਨੇ ਮਜਬੂਰ ਹੋ ਚੁੱਕੇ ਨੇ, ਅੱਜ ਉਹਨਾਂ ਨੂੰ ਮਜਬੂਰੀ ਵਸ ਪ੍ਰਵਾਸ ਕਰਨਾ ਪੈ ਰਿਹਾ ਹੈ। ਕੋਈ ਕੈਨੇਡਾ, ਬਾਹਰਲੇ ਦੇਸ਼ਾਂ ਦੇ ਵਿੱਚ, ਦੁਬਈ, ਪੁਰਤਗਾਲ, ਹੋਰ ਬਹੁਤ ਸਾਰੇ ਦੇਸ਼ ਨੇ। ਇਹ ਲੋਕ ਅੱਜ, ਉਹ ਲੋਕ ਮਜਬੂਰ ਕਿਉਂ ਨੇ? ਦਾ ਕਾਰਨ, ਇੱਕ ਵੱਡਾ ਕਾਰਨ ਹੈ ਜਿਹੜਾ ਉਹ ਅੱਜ ਤੁਹਾਨੂੰ ਆਪਾਂ ਦੱਸਾਂਗੇ, ਤੁਹਾਡੇ ਨਾਲ ਜਾਣਕਾਰੀ ਵੱਡੇ ਕਾਰਨ ਬਾਰੇ ਸ਼ੇਅਰ ਕਰਾਂਗੇ। ਤੁਸੀਂ ਸਾਹਮਣੇ ਗੱਡੀਆਂ ਆਉਂਦੀਆਂ ਦੇਖ ਰਹੇ ਹੋ, ਦੋ ਕਾਰਾਂ ਆ ਰਹੀਆਂ ਨੇ, ਨਵੀਆਂ ਕਾਰਾਂ ਨੇ ਔਰ ਆਪਣੇ ਤੋਂ ਮਹਿਜ਼ 600-700 ਮੀਟਰ ਦੀ ਦੂਰੀ ਤੇ ਨੇ, 500 ਮੀਟਰ ਦੀ ਦੂਰੀ ਤੇ ਹੋਣਗੀਆਂ ਕਾਰਾਂ ਇਹ। ਤੁਸੀਂ ਦੇਖੋ ਕਿੰਨੀ ਸਲੋ ਆ ਰਹੀਆਂ ਨੇ, ਮੈਨੂੰ ਲੱਗਦਾ ਪਹਿਲੇ ਗੇਅਰ 'ਚ ਆਉਂਦੀਆਂ ਹੋ ਸਕਦੀਆਂ ਨੇ। ਤੇ ਤੁਸੀਂ ਇਹ ਦੇਖੋ ਵੀ ਇਹ ਗੱਡੀਆਂ ਪਹਿਲੇ ਗੇਅਰ ਦੇ ਵਿੱਚ ਆ ਰਹੀਆਂ ਨੇ ਤੇ ਜਦ ਕਿ ਇਹਦਾ ਇੱਕ ਬੜਾ ਵੱਡਾ ਕਾਰਨ ਹੈ ਪਹਿਲੇ ਗੇਅਰ ਦੇ ਵਿੱਚ ਆਉਣ ਦਾ। ਨਵੀਆਂ ਗੱਡੀਆਂ ਪਹਿਲੇ ਗੇਅਰ 'ਚ ਆ ਰਹੀਆਂ ਨੇ, ਕਿਉਂ ਆ ਰਹੀਆਂ ਨੇ? ਇਹਦਾ ਬੜਾ ਵੱਡਾ ਕਾਰਨ ਹੈ ਤੇ ਉਹ ਕਾਰਨ ਜਿਹੜਾ ਆਪਾਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਾਰ ਚਾਲਕਾਂ ਨੂੰ ਕਿ ਤੁਸੀਂ ਇੰਨੀ ਸਲੋ ਕਿਉਂ ਆ ਰਹੇ ਹੋ। ਸੋ ਇੰਨਾ ਮਾੜਾ ਹਾਲ ਹੈ ਇਸ ਸੜਕ ਦਾ। ਤੇ ਇਹ ਦੇਖੋ ਨਵੀਆਂ ਕਾਰਾਂ ਸੀ ਤੇ ਨਵੀਆਂ ਕਾਰਾਂ ਹੀ ਮਸਾਂ ਹੀ ਪਹਿਲੇ ਗੇਅਰ ਦੇ ਵਿੱਚ ਚੱਲ ਕੇ ਆ ਰਹੀਆਂ ਨੇ। ਤੇ ਇਹਦਾ ਇੱਕ ਬੜਾ ਵੱਡਾ ਕਾਰਨ ਹੈ ਪਹਿਲੇ ਗੇਅਰ ਦੇ ਵਿੱਚ ਚੱਲ ਕੇ ਆਉਣ ਦਾ। ਇਹਦਾ ਵੱਡਾ ਕਾਰਨ ਇਹ ਹੈ, ਤੁਸੀਂ ਆਹ ਸੜਕ ਦੇਖ ਰਹੇ ਹੋ, ਇੰਨੀ ਜ਼ਿਆਦਾ ਇਹ ਸੜਕ ਦੀ ਮਾੜੀ ਹਾਲਤ ਹੈ। ਔਰ ਤੁਸੀਂ ਸਾਹਮਣੇ ਇੱਕ ਕਹਿਣ ਨੂੰ ਦੇਖੋ ਕਿੱਡਾ ਵੱਡਾ ਵਧੀਆ ਏਰੀਆ ਇਹ। ਇਹ ਸਾਹਮਣੇ ਜੀਟੀ ਰੋਡ ਹੈ, ਸ਼ੇਰ ਸ਼ਾਹ ਸੂਰੀ ਮੁੱਖ ਮਾਰਗ। ਤੁਸੀਂ ਗੱਡੀਆਂ ਵੀ ਆਉਂਦੀਆਂ ਜਾਂਦੀਆਂ ਦੇਖ ਰਹੇ ਹੋਵੋਗੇ, ਸਾਹਮਣੇ ਕ੍ਰਾਸ ਹੋ ਰਹੀਆਂ ਟੀ ਪੁਆਇੰਟ ਤੋਂ। ਇਹ ਸ਼ੇਰ ਸ਼ਾਹ ਸੂਰੀ ਮੁੱਖ ਮਾਰਗ ਹੈ, ਮੇਨ ਰੋਡ ਹੈ ਇਹ ਆਪਣੇ, ਆਪਾਂ ਲੁਧਿਆਣੇ ਦਾ ਅਗਰ ਕਹਿ ਲਈਏ, ਪੰਜਾਬ ਦਾ ਅਗਰ ਆਪਾਂ ਕਹਿ ਲਈਏ, ਇਹ ਮੇਨ ਰੋਡ ਹੈ। ਤੇ ਇਹ ਸ਼ੇਰ ਸ਼ਾਹ ਸੂਰੀ ਮੁੱਖ ਮਾਰਗ ਤੋਂ ਹੁੰਦਾ ਹੋਇਆ, ਅੱਗੇ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ, ਚੰਡੀਗੜ੍ਹ ਰੋਪੜ ਹਾਈਵੇ ਨੂੰ ਅੱਗੇ ਜਾ ਕੇ ਇਹ ਜੁੜਦਾ ਹੈ। ਤੇ ਤੁਸੀਂ ਦੇਖੋ ਆਹ ਰੋਡ ਦੀ ਇੰਨੀ ਮਾੜੀ ਹਾਲਤ ਹੈ, ਤੁਸੀਂ ਇਹ ਕੈਮਰੇ ਦੀ ਅੱਖ ਨਾਲ ਦੇਖ ਰਹੇ ਹੋ, ਐਡੇ ਡੂੰਘੇ ਡੂੰਘੇ ਟੋਏ ਨੇ, ਖੱਡੇ ਨੇ ਇਹਦੇ ਵਿੱਚ।
ਇੰਨੇ ਲੋਕ ਪਰੇਸ਼ਾਨ ਨੇ ਇਹਦੇ ਤੋਂ, ਇੰਨੇ ਲੋਕਾਂ ਦੇ ਨੁਕਸਾਨ ਹੋਏ ਨੇ ਤੇ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਇੰਨਾ ਨੁਕਸਾਨ ਲੋਕਾਂ ਦਾ ਹੋਇਆ ਹੈ। ਲੋਕ ਵਿਚਾਰੇ ਇੰਨੇ ਮਜਬੂਰ ਹੋਏ ਹੋਏ ਆ, ਨੁਕਸਾਨ ਵੀ ਕਰਾਉਂਦੇ ਆ ਆਪਣਾ ਤੇ ਲੇਕਿਨ ਉਹਨਾਂ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਤੇ ਇਹ ਜਿਹੜੀ ਸੜਕ ਹੈ, ਇਹ ਜਿਉਂ ਦੀ ਤਿਉਂ ਹੈ। ਇਹਨੂੰ ਤਕਰੀਬਨ ਤਕਰੀਬਨ ਜੇ ਬਹੁਤਾ ਨਾ ਕਹੀਏ ਤਾਂ 5 ਸਾਲ ਤੋਂ 6 ਸਾਲ ਤੋਂ ਉੱਪਰ ਹੋ ਚੁੱਕੇ ਹੈ। ਇਹ ਸੜਕ ਇਸੇ ਤਰ੍ਹਾਂ ਹੀ ਹੈ, ਇਹੀ ਇਹਦੇ ਹਾਲਾਤ ਨੇ, ਇੰਨੇ ਮਾੜੇ ਹਾਲ ਨੇ ਇਹਦੇ ਤੇ ਕਦੇ ਰਿਪੇਅਰ ਵੀ ਨਹੀਂ ਹੋਈ ਇਹ ਸੜਕ ਦੀ, ਇੰਨਾ ਮਾੜਾ ਹਾਲ ਹੋਇਆ ਹੋਇਆ। ਤੇ ਦੇਖੋ ਤੁਸੀਂ, ਸੁੰਨਮਸਾਨ ਹੋਇਆ ਪਿਆ ਸੜਕ ਦੇ ਉੱਪਰ, ਜਦ ਕਿ ਇਹ ਮੇਨ ਰੋਡ ਹੈ। ਮੇਨ ਰੋਡ ਹੋਣ ਦੇ ਬਾਵਜੂਦ ਵੀ ਇਹਦੇ ਤੇ ਸੁੰਨਮਸਾਨ ਹੈ। ਉਹਦਾ ਕਾਰਨ ਇਹੀ ਹੈ ਵੀ ਹੁਣ ਲੋਕਾਂ ਨੇ ਇੱਕ ਗੱਲ ਆਪਣੇ ਲੜ ਮੰਨ ਲਈ ਹੈ ਵੀ ਆਪਾਂ ਅਗਰ ਜੀਟੀ ਰੋਡ ਤੇ ਜਾਣਾ ਹੈ ਤਾਂ ਆਪਾਂ ਇੱਧਰ ਦੀ ਨਹੀਂ ਜਾਣਾ ਹੈਗਾ, ਇਸ ਰੋਡ ਤੋਂ ਦੀ ਬਿਲਕੁਲ ਨਹੀਂ ਜਾਣਾ। ਤੇ ਅਗਰ ਜਾਣਾ ਹੈ ਤਾਂ ਹੋਰ ਕਿਸੇ ਪਾਸੇ ਦੀ ਤੁਰ ਜਾਂਗੇ, ਕੋਈ ਵਲ ਪਾ ਕੇ ਤੁਰ ਜਾਂਗੇ, ਦੂਰ ਪੈ ਜਾਊਗਾ, ਕੋਈ ਚੱਕਰ ਨਹੀਂ, ਲੇਕਿਨ ਇਸ ਰੋਡ ਤੋਂ ਨਹੀਂ ਜਾਣਾ ਹੈਗਾ। ਦੇਖੋ ਕਿੰਨਾ ਮਾੜਾ ਹਾਲ ਹੈ, ਮੈਂ ਤੁਹਾਨੂੰ ਥੋੜਾ ਚੱਲ ਕੇ ਵੀ ਦਿਖਾਉਣਾ। ਅੱਗੇ ਕਿਸੇ ਨੇ ਥੋੜੇ ਜਿਹੇ ਵੱਟੇ ਜਿਹੇ ਵੀ ਪਾਏ ਹੋਣਗੇ। ਵੱਡਾ ਰੋਡ ਹੈ, ਕਾਫੀ ਚੌੜਾ ਰੋਡ ਹੈ ਇਹ, ਤੇ ਵੱਟੇ ਵੀ ਪਾਏ ਹੋਏ ਨੇ। ਵੱਟੇ ਵੀ ਕੀ ਕਰਨਗੇ? ਆ ਸਾਈਡ ਤੇ ਟਾਈਲਾਂ ਦਾ ਪਤਾ ਨਹੀਂ ਕੀ ਅਰਥ ਹੈ, ਟਾਈਲਾਂ ਵੀ ਲਾਈਆਂ ਹੋਈਆਂ, ਪਤਾ ਨਹੀਂ ਕਿਹਨੇ ਲਾਈਆਂ ਨੇ ਟਾਈਲਾਂ ਇਹ। ਹੋ ਸਕਦਾ ਮਹਿਕਮੇ ਨੇ ਲਾਈਆਂ ਹੋਣ, ਪਰ ਕੀ ਸੋਚ ਕੇ ਲਾਈਆਂ ਨੇ, ਕੋਈ ਸਮਝ ਨਹੀਂ ਆਈ। ਤੇ ਉੱਪਰ ਟਾਈਲਾਂ ਲੱਗੀਆਂ ਹੋਈਆਂ ਨੇ ਸਾਈਡ ਦੇ ਉੱਤੇ। ਟਾਈਲਾਂ ਦਾ ਵੀ ਕੋਈ ਅਰਥ ਨਹੀਂ ਹੈਗਾ, ਕਿਉਂਕਿ ਟਾਈਲਾਂ ਵੀ ਹੁਣ ਟੁੱਟੀ ਸੜਕ ਦੇ ਵਿੱਚ ਹੀ ਆ ਗਈਆਂ। ਸੋ ਇਹ ਦੇਖੋ ਕਿੰਨਾ ਮਾੜਾ ਹਾਲ ਹੈ। ਲੋਕ ਇੱਥੋਂ ਲੰਘਦੇ ਨੇ, ਹੁੰਦੇ ਨੇ ਤੇ ਬੇਵਾਹ ਹੋਈ ਪਈ ਹੈ ਤੇ ਕੋਈ ਵੀ ਇਹਦੀ ਸਾਰ ਲੈਣ ਵਾਲਾ, ਰੋਡ ਦੀ ਸਾਰ ਲੈਣ ਵਾਲਾ ਕੋਈ ਵੀ ਨਹੀਂ ਹੈਗਾ। ਇੰਨਾ ਮਾੜਾ ਹਾਲ ਹੈ ਇਸ ਰੋਡ ਦਾ। ਤੇ ਪੰਜਾਬ ਸਰਕਾਰ ਵੈਸੇ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਅਸੀਂ ਜੀ ਆਹ ਵਿਕਾਸ ਕਰ ਦੇਣਾ ਜੀ, ਅਸੀਂ ਜੀ ਉਹ ਵਿਕਾਸ ਕਰਤਾ ਜੀ। 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਤੇ ਇਸ ਸੜਕ ਦੀ ਕਦੇ ਵੀ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਨੇ, ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਨੇ ਵੀ ਕਦੇ ਇਸ ਸੜਕ ਦੀ ਸਾਰ ਨਹੀਂ ਲਈ। ਕਦੇ ਆ ਕੇ ਉਹਨਾਂ ਨੂੰ ਇੱਥੇ ਦੇਖਣਾ ਚਾਹੀਦਾ ਹੈ। ਇੱਥੋਂ ਜਿਹੜੇ ਲੋਕ ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ ਵੀ ਭਾਈ, ਤੁਸੀਂ ਇਸ ਸੜਕ ਬਾਰੇ ਕੀ ਕੋਈ ਵਿਚਾਰ ਦੇਣਾ ਚਾਹੁੰਦੇ ਹੋ ਸਾਡੇ ਨਾਲ? ਸਾਡੇ ਲੋਕਾਂ ਦੇ ਵਿੱਚ ਵੀ ਇੱਕ ਬਹੁਤ ਜਿਹੜੀ ਆਪਾਂ, ਮੈਂ ਤਾਂ ਬਹੁਤ ਅਫਸੋਸਜਨਕ ਇਸ ਗੱਲ ਨੂੰ ਕਹੂੰਗਾ, ਲੋਕ ਵੀ ਸਾਡੇ ਗੂੰਗੇ ਬੋਲੇ ਹੋ ਚੁੱਕੇ ਹੈ। ਕੋਈ ਵੀ ਗੱਲ ਕਰਕੇ ਤਿਆਰ ਨਹੀਂ ਹੈਗਾ। ਕੋਈ ਵੀ ਆਪਣਾ ਜਿਹੜਾ ਸਮਾਜ ਦਾ ਜਿਹੜਾ ਕੋਈ ਮੇਨ ਪੁਆਇੰਟ ਹੈ ਜਾਂ ਕੋਈ ਆਪਣਾ ਦੁੱਖ ਹੈ ਕੋਈ ਸਮਾਜ ਦਾ, ਸਮਾਜ ਦੇ ਦੁੱਖ ਨੂੰ ਕੋਈ ਆਪਣਾ ਦੁੱਖ ਸਮਝਣ ਨੂੰ ਤਿਆਰ ਨਹੀਂ ਹੈ। ਆਪਣੇ ਦੁੱਖ ਨੂੰ ਜ਼ਰੂਰ ਸਭ ਸਮਝਦੇ ਨੇ ਆਪਣਾ ਦੁੱਖ, ਲੇਕਿਨ ਸਮਾਜ ਦਾ ਜਿਹੜਾ ਦੁੱਖ ਹੈ, ਕੋਈ ਸਾਂਝਾ ਕੰਮ ਹੈ, ਉਹਨੂੰ ਕੋਈ ਵੀ ਸਮਝਣ ਨੂੰ ਤਿਆਰ ਨਹੀਂ ਹੈ। ਸਭ ਲੋਕ ਜਿਹੜੇ ਨੇ, ਉੱਥੇ ਆ ਕੇ ਗੂੰਗੇ ਬੋਲੇ ਬਣ ਜਾਂਦੇ ਨੇ। ਤੁਸੀਂ ਇੱਕ ਹੋਰ ਹੈਰਾਨੀ ਦੀ, ਮੈਂ ਤੁਹਾਨੂੰ ਬਹੁਤ ਹੈਰਾਨੀ ਦੀ ਗੱਲ ਦੱਸਦਾ। ਇਹ ਰੋਡ ਦਾ ਦੇਖੋ ਇੰਨਾ ਮਾੜਾ ਹਾਲ ਹੈ ਤੇ ਇਹਦੇ ਕੋਲ ਰੋਡ ਦੇ ਉੱਪਰ ਬਿਲਕੁਲ ਇਹ ਰਾਧਾ ਸੁਆਮੀ ਸਤਸੰਗ ਡੇਰਾ ਹੈ ਜੀ।
ਤੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹਰੇਕ ਹਫਤੇ ਵੱਡੀ ਗਿਣਤੀ ਵਿੱਚ ਦੋ ਵਾਰੀ ਇਕੱਠੇ ਹੁੰਦੀ ਹੈ ਸੰਗਤ ਇੱਥੇ। ਤੇ ਇਸ ਸੰਗਤ ਵੱਲੋਂ ਵੀ ਕਦੇ ਉਪਰਾਲਾ ਨਹੀਂ ਕੀਤਾ ਗਿਆ ਵੀ ਇਹ ਸੜਕ ਦੇ ਬਾਰੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਐਫਰਟਸ ਕੀਤਾ ਜਾਵੇ ਵੀ ਜਿਹੜੀ ਇਹ ਸੜਕ ਛੇਤੀ ਬਣਵਾਈ ਜਾ ਸਕੇ, ਤਾਂ ਕਿ ਸੰਗਤ ਦਾ ਵੀ ਭਲਾ ਹੋਵੇ ਤੇ ਲੋਕਾਂ ਦਾ ਵੀ ਭਲਾ ਹੋਵੇ। ਆ ਜਿਹੜੇ ਇੱਥੋਂ ਦੇ ਜ਼ਿਮੀਂਦਾਰ ਨੇ ਵਿਚਾਰੇ, ਉਹ ਵੀ ਇੰਨੇ ਔਖੇ ਹੋ ਕੇ ਮੋਟਰਾਂ ਤੇ ਜਾਂਦੇ ਨੇ, ਕਾਰੋਬਾਰੀ ਨੇ, ਕਿ ਮੂਹਰੇ ਇੰਡਸਟਰੀ ਵੀ ਹੈ, ਬਹੁਤ ਸਾਰੇ ਮਜ਼ਦੂਰ ਨੇ ਜਿਹੜੇ ਵਿਚਾਰੇ ਇੱਥੋਂ ਜਾਂਦੇ ਨੇ ਤੇ ਲੰਘ ਕੇ ਜਾਂਦੇ ਨੇ ਤੇ ਉਹ ਵਿਚਾਰੇ ਬਹੁਤ ਆਪਣਾ ਨੁਕਸਾਨ ਕਰਾਉਂਦੇ ਨੇ। ਤੇ ਇਹ ਦੇਖੋ, ਸਕੂਟਰ ਮੋਟਰਸਾਈਕਲ ਆ ਰਿਹਾ, ਉਹ ਵੀ ਮੈਨੂੰ ਲੱਗਦਾ ਦੂਜੇ ਜਾਂ ਤੀਜੇ ਗੇਅਰ 'ਚ ਹੀ ਹੋਏਗਾ। ਇੰਨੀ ਸਲੋ ਜਾਣੀ ਇੱਥੇ ਕੋਈ ਵੀ ਵਾਹਨ ਹੈ, ਸਾਈਕਲ ਤੇ ਵੀ ਬੰਦਾ ਜਾ ਨਹੀਂ ਸਕਦਾ, ਇੰਨਾ ਮਾੜਾ ਹਾਲ ਹੈ ਇਹਦਾ ਰੋਡ ਦਾ। ਤੇ ਤੁਸੀਂ ਦੇਖੋ ਕਿੰਨੀ ਹੈਰਾਨੀ ਦੀ ਗੱਲ ਹੈ, ਜਦ ਕਿ ਵੱਡੀ ਗਿਣਤੀ ਦੇ ਵਿੱਚ ਅਗਰ ਜਿਵੇਂ ਇਸ ਰੋਡ ਦੇ ਬਾਰੇ ਦੇ ਵਿੱਚ ਮਹਿਕਮਾ ਬਿਲਕੁਲ ਹੀ ਨਹੀਂ ਦੇਖ ਰਿਹਾ। ਇੱਕ ਵਾਰੀ ਇੱਥੇ ਲੋਕਾਂ ਨੇ ਧਰਨਾ ਲਾਇਆ ਹੋਵੇ ਤੇ ਮਹਿਕਮਾ ਕਿਉਂ ਨਾ ਸੁਣੇ? ਤੇ ਲੇਕਿਨ ਲੋਕ ਸਾਡੇ ਹੁਣ ਆਦੀ ਹੋ ਚੁੱਕੇ ਨੇ। ਤੇ ਮੈਂ ਹੁਣ ਥੋੜਾ ਸਮਾਂ ਪਹਿਲਾਂ ਕੀਤੀ ਸੀ ਵੀ ਮੈਂ ਨਿਊਜ਼ ਲਾਉਣੀ ਚਾਹੁੰਦਾ ਵੀ ਕੋਈ ਤੁਸੀਂ ਵਿਚਾਰ ਆਪਣੇ ਦਿਓ ਆ ਕੇ ਵੀ ਤੁਸੀਂ ਇਹਦੇ ਨਿਊਜ਼ ਸੜਕ ਬਾਰੇ ਕੀ ਕਹਿਣਾ ਚਾਹੁੰਦੇ ਹੋ, ਵੀ ਕਿਉਂ ਨਹੀਂ ਬਣ ਰਹੀ ਇਹ, ਕੀ ਪਰੇਸ਼ਾਨੀਆਂ ਆ ਰਹੀਆਂ ਨੇ। ਲੇਕਿਨ ਉਹਨਾਂ ਨੇ ਮੈਨੂੰ ਸਾਫ਼ ਕਿਹਾ ਵੀ ਅਸੀਂ ਦੇਖੋ ਨਿਊਜ਼ ਵਾਲੇ ਮੈਟਰ 'ਚ ਨਹੀਂ ਆਉਣਾ ਬਿਲਕੁਲ ਵੀ, ਤੇ ਇਸ ਕਰਕੇ ਤੁਸੀਂ ਆਪਣੀ ਨਿਊਜ਼ ਜਿਵੇਂ ਮਰਜ਼ੀ ਲਾਓ। ਤੇ ਦੇਖੋ, ਹੁਣ ਇੱਥੇ ਆਪਾਂ ਕੀ ਕਹਿ ਸਕਦੇ ਹਾਂ, ਜਦ ਕਿ ਚਾਹੀਦਾ ਤਾਂ ਇਹ ਸੀ ਵੀ ਨੇਕ ਕੰਮ ਹੈ, ਨੇਕ ਕੰਮ ਨੂੰ ਆਪਾਂ ਸਭ ਇੱਕ ਦੂਜੇ ਤੋਂ ਅੱਗੇ ਹੋ ਕੇ ਕਰਾਂਗੇ ਤਾਂ ਉਹਦਾ ਮਸਲੇ ਦਾ ਹੱਲ ਹੋਊਗਾ। ਤੇ ਸੋ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ। ਮੈਂ ਤੁਹਾਡੇ ਸਾਰਿਆਂ ਤੋਂ ਲਾਸਟ ਵਿੱਚ ਆਗਿਆ ਲੈਣਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਕਲਮ ਨਿਰਪੱਖ ਪੰਜਾਬੀ ਚੈਨਲ ਨੂੰ ਤੁਹਾਡੀ ਬਹੁਤ ਹੈਲਪ ਦੀ ਲੋੜ ਹੈ, ਤੁਹਾਡਾ ਸਹਿਯੋਗ ਬਹੁਤ ਚਾਹੀਦਾ ਸਾਨੂੰ। ਪਲੀਜ਼ ਆਪਣਾ ਸਹਿਯੋਗ ਜ਼ਰੂਰ ਦਿਆ ਕਰੋ ਤੇ ਸਾਡੇ ਲਾਇਕ ਕੋਈ ਵੀ ਸੇਵਾ ਹੋਵੇ ਸਾਨੂੰ ਜ਼ਰੂਰ ਦੱਸੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ ਜੀ।